ਗੁਰਦਾਸਪੁਰ ਪੁਲਿਸ ਵੱਲੋਂ ਕਿਤੇ ਇੱਕ ਇਕੱਠ ਚ ਸ਼ਾਮਲ ਲੋਕਾਂ ਦੇ ਚਿਹਰਿਆਂ ਉੱਤੇ ਇਸ ਵੇਲੇ ਖੁਸ਼ੀ ਦੇਖਣ ਨੂੰ ਮਿਲੀ ਹੈ ਜਦ ਉਹਨਾਂ ਦੇ ਕਈ ਮਹੀਨੇ ਅਤੇ ਸਾਲਾਂ ਤੋਂ ਗੁੰਮ ਹੋਏ ਜਾਂ ਚੋਰੀ ਹੋਏ ਫੋਨ ਲੱਭ ਉਹਨਾਂ ਨੂੰ ਗੁਰਦਾਸਪੁਰ ਦੇ ਐਸਐਸਪੀ ਅਦਿੱਤ્ય ਵੱਲੋਂ ਉਹਨਾਂ ਲੋਕਾਂ ਨੂੰ ਵਾਪਸ ਦਿੱਤੇ ਗਏ। ਉੱਥੇ ਗੁਰਦਾਸਪੁਰ ਪੁਲਿਸ ਵੱਲੋਂ ਅੱਜ 100 ਫੋਨ ਉਹਨਾਂ ਲੋਕਾਂ ਨੂੰ ਦਿੱਤੇ ਜੋ ਉਸਦੇ ਸਹੀ ਮਾਲਕ ਸਨ ਐਸਐਸਪੀ ਗੁਰਦਾਸਪੁਰ ਦੇ ਦਫਤਰ ਚ ਅਜ ਵਕ ਵਕ ਥਾਵਾ ਤੋਂ ਲੋਕ ਆਪਣਾ ਫੋਨ ਲੈਣ ਪਹੁੰਚੇ ਨੇ ਜਿਨ੍ਹਾਂ ਦੇ ਫੋਨ ਗੁੰਮ ਹੋਏ ਸੀ ਲੋਕਾਂ ਨੇ ਕਿਹਾ ਕਿ ਮੋਬਾਈਲ ਦੀ ਕੀਮਤ ਤੋਂ ਵੱਧ ਸਾਡਾ ਡਾਟਾ ਵਿੱਚ ਹੈ ਜੋ ਸਾਨੂੰ ਅੱਜ ਵਾਪਸ ਮਿਲ ਗਿਆ ਅਤੇ ਨਾਲ ਹੀ ਐਸਐਸਪੀ ਗੁਰਦਾਸਪੁਰ ਦਾ ਧੰਨਵਾਦ ਵੀ ਕੀਤਾ ਹੈ ਲੋਕਾਂ ਦੇ ਵੱਲੋਂ ਮੈਂ ਇਹਦੇ ਨਾਲ ਉਹਨਾਂ ਤੋਂ ਦੱਸ ਰਿਹਾ ਨਾ ਕਿ ਇਹ ਮੇਰਾ ਫੋਨ ਹੈਗਾ ਚੌਥੇ ਮਹੀਨੇ ਮੇਰਾ ਨਾਮ ਦੇਵਿਆ ਇੰਦਰਜੀਤ ਉਹ ਮਾਲਕ ਹੈ ਕਿਹੜੀ ਕੰਪਨੀ ਦਾ ਫੋਨ ਹੈ ਨਾ ਕੀ ਦੂਆ ਚਾਹੀਏ ਚੌਥੇ ਮਹੀਨੇ ਫਿਰ ਤੁਸੀਂ ਕੰਪਲੇਨ ਕੀਤੀ ਸੀ ਪੁਲਿਸ ਨੂੰ ਹਾਂਜੀ ਹਾਂਜੀ ਸੈਗਨ ਪੰਜਾਬ ਜਦੋਂ ਮੌਨਸੂਨ ਆਇਆ ਤੁਹਾਨੂੰ ਜਿਹੜਾ ਫੋਨ ਲੱਗ ਗਿਆ ਹਾਂ ਇਹ 15 ਦਿਨ ਕਰ ਰਿਹਾ ਹੈ ਕਿੰਨੀ ਕੀਮਤ ਦਾ ਫੋਨ ਹੈ 17000 ਦਾ ਹੈ ਹਾਂ ਉਮੀਦ ਹੈਗੀ ਜੀ ਤੁਹਾਨੂੰ ਅੱਜ ਹੀ ਲੱਗ ਮੋੜ ਖਤਮ ਹੋ ਜਾਵੇ ਤਮਰੋ ਲੱਗ ਗਿਆ ਖੁਸ਼ ਹੋਣ ਲੱਗ ਗਿਆ ਕੀ ਕਹੋਗੇ ਐਸਐਸਪੀ ਸਾਹਿਬ ਬਹੁਤ ਬੰਦੇ ਆ ਇਸ ਤਰ੍ਹਾਂ ਵਾਈਟ ਵਾਲੀ ਮਿਲਦੀ ਹੈ ਨਹੀਂ ਇਹ ਚਲੋ ਮਿਲ ਗਿਆ ਸੋ ਦੇ ਕਰੀਬ ਫੋਨ ਉੱਤੇ ਗਿਆ ਅੱਜ ਸਾਡੀ ਬੜੀ ਵੱਡੀ ਗੱਲ ਹਾਂਜੀ ਇੱਕ ਵਾਰ ਫੋਨ ਦੇ ਜਿਹਨਾਂ ਨੇ ਪਾਪਾ ਜੀ ਮੇਰਾ ਨਾਮ ਪ੍ਰਦੀਪ ਕੁਮਾਰ ਪਿੰਡ ਮੇਰਾ ਪੁਨਿਆਵ ਦਾ ਕਿੱਥੇ ਤੋਂ ਫੋਨ ਕਰ ਮਾ ਫੋਨ ਮੇਰੇ ਕੁਝ ਵਕਤ ਤੋਂ 3-4 ਮਹੀਨੇ ਕਿੱਥੇ ਕੁ ਵਕਤ ਤੋਂ ਫੋਨ ਫੋਨ ਬਲਾ ਖੈਰਪੁਰ ਤੋਂ ਕੁ ਵਕਤ ਇਧਰ ਹਰਾਂ ਦੇ ਰੋਡ ਤੇ ਤਮਰੋ ਫੋਨ ਕਿਹੜੀ ਕੰਪਨੀ ਦਾ ਫੋਨ ਮੇਰਾ ਉਪਕ ਦਾ ਫੋਨ ਹੈ ਫੋਨ ਆਈ ਕੋਈ ਇਹ ਕਿ ਮੁਲਾਜ਼ਮ ਆਈਗਾ ਕੀ ਕਹਿੰਦੇ ਉਹ ਗੰਦੇ ਜੀ ਤੁਹਾਡਾ ਫੋਨ ਮੇਰੇ ਕਿਤੇ ਆ ਗਿਆ ਪੈਸੇ ਪੀ ਲਫਤ ਸਾਡੇ ਅੱਜ ਮੇਰੇ ਕੋਲ ਫੋਨ ਤਾਂ ਹਾਂ ਜੀ ਕਿੰਨੀ ਕੀਮਤ ਹੈ ਇਹ 60000 ਰੁਪਏ ਠੀਕ ਹਾਂ ਕੋਸ਼ਿਸ਼ ਹੋ ਕੋਈ ਮਿਲ ਜਾ ਹਾਂ ਜੀ ਤਾਂ ਆ ਲਗਭਗ ਤੁਸੀਂ ਦੇਖ ਸਕਦੇ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਲੋਕਾਂ ਦੇ ਪਹਿਲਾਂ ਮੋਬਾਈਲ ਘੁਮ ਹੋਏ ਸੀਗੇ ਉਹਨੂੰ ਟ੍ਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਾਲਾ ਜਿਹੜਾ ਹੈਗਾ ਅ ਸਾਈਬਰ ਸੈੱਲ ਐਸ ਐਚਓ ਟੈਕਨੀਕਲ ਟੀਮ ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ ਤੇ ਇਹਦੇ ਚ ਅੱਜ 101 ਮੋਬਾਈਲ ਫੋਨ ਲਗਭਗ ਜਨਾਜ਼ੀ ਅਨੁਮਾਨ ਅਨੁਮਾਨਤ ਕਿੰਨਾ 5 ਲੱਖ ਤੋਂ ਵੱਧ ਹੈਗੀ ਆ ਅਸੀਂ ਸਾਰੇ ਜਿਹੜਾ ਹੈਗੇ ਸਾਰਿਆਂ ਨੂੰ ਡਿਸਟ੍ਰੀਬਿਊਟ ਕਰੇ ਹੈਗੇ ਇਹਨਾਂ ਦੇ ਅਸੀਂ ਉਹਨਾਂ ਸਾਰੇ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਉਹ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਵਰਕ ਕਰਦੇ ਹਾਂ। ਸਰ ਕਿਹੜੀ ਕਿਹੜੀ ਲੋਕੇਸ਼ਨ ਤੋਂ ਪੰਜਾਬ ਤੋਂ ਬਾਹਰ ਉਹ ਵੀ ਟ੍ਰੇਸ ਕੀਤੇ ਗਏ। ਦੇਖੋ ਆ ਜਿਹੜੇ ਜਿਆਦਾਤਰ ਫੋਨ ਜਿਹੜੇ ਹੈਗੇ ਪੰਜਾਬ ਦੇ ਵਿੱਚ ਜਿਹੜੇ ਟ੍ਰੇਸ ਹੋਏ ਸੀਗੇ ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ, ਚੋਰੀ ਹੋ ਗਏ ਸੀਗੇ ਇਸ ਤੋਂ ਇਲਾਵਾ ਜਿਹੜੇ ਆਲਰੇਡੀ ਜਿਹੜੇ ਸਨੇਚਿੰਗ ਦੇ ਫੋਨ ਹੈ ਉਹ ਵੀ ਅਸੀਂ ਪਹਿਲਾਂ ਵੀ ਉਹ ਵਾਪਸ ਦੇ ਚੁੱਕੇ ਗਏ। ਅਜ ਤੱਕ ਉਹ ਫੋਨ ਨੇ ਜਿਹੜੇ ਲੋਸਟ ਫੋਨ ਇਨ ਜਨਰਲ ਹੁੰਦੇ। ਤੋਂ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਅਫਰਟ ਸਾਡੀ ਟੀਮ ਨੇ ਕੀਤਾ ਹੈਗਾ। ਐਂਡ ਇਸ ਕਰਕੇ ਐਸ ਸੀ ਸੀ ਸੇ ਸਾਰਿਆਂ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ ਦੇ ਦਿੱਤਾ 101 ਮੋਬਾਈਲ ਸੀ ਤਾਂ ਵੀ ਸੀ ਗਰੋ ਵੀ ਹੋਏਗਾ ਕੋਈ ਨਾ ਕੋਈ ਜਿਹਦਾ ਟ੍ਰੇਸ ਕੀਤਾ ਕੋਈ ਨਾ ਕਿਸ ਤਰ੍ਹਾਂ ਫੜਿਆ ਵੀ ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਹਾਂਗੇ ਤੁਸੀਂ ਸਾਰੀ ਚੀਜ਼ਾਂ ਅਸੀਂ ਉਹਨਾਂ ਦੇਖ ਰਹੇ ਹੈਗੇ ਕਿ ਕੀ ਕੀ ਹੈਗਾ ਜਿਹਦੇ ਚ ਕਈ ਕਿਸਮ ਦੇ ਵਿੱਚ 올ਰੀਡੀ ਅਸੀਂ ਅਰਸ਼ਟਾ ਵੀ ਪਾਈਆਂ ਨੇ ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹਾਂ ਕਿ ਮੱਤਨ ਜਿਹਾ ਕਰਾਇਮ ਕਦੀ ਛੁਕਤਾ ਨਹੀਂ ਉਹ ਅੱਜਕੱਲ ਦੇਖੋ ਬੜਾ ਬੜਾ ਈਜ਼ੀ ਹੈ ਟੈਕ ਮੋਬਾਈਲ ਨੂੰ ਧੋਸ਼ ਕਰਨਾ ਮੋਬਾਈਲ ਨੂੰ ਜਿਹਨੂੰ ਕਹਿੰਦੇ ਆਪਾਂ ਅਗਰ ਕੋਈ ਵੀ ਕਰਾਇਮ ਹੋ ਜਾਂਦਾ ਹੈ ਤਾਂ ਅੱਜਕੱਲ ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ ਉਹਦੇ ਮਾਧਿਅਮ ਨਾਲ ਹੀ ਅਸੀਂ ਵਿਟਿਗ ਕਰ ਸਕਦੇ ਹਾਂ ਤੇ ਸਾਰਿਆਂ ਨੂੰ ਇੱਕ ਇਹ ਚੇਤਾਵਨੀ ਵੀ ਹੈਗੀ ਕਿ ਜੇਕਰ ਉਹ ਇਹੋ ਜਿਹਾ ਕੋਈ ਕ੍ਰਾਈਮ ਕਰਦੇ ਤਾਂ ਫੜੇ ਜਾਣਗੇ ਅਜਿਛੇ ਕੋਈ ਦੋਸ਼ ਨਹੀਂ ਹੈ ਸੁਖਨਾਮ ਸਿੰਘ ਕੀ ਆਚੀ ਨਿਊਜ਼ ਨੈਟਵਰਕ